ਜਿਹਨੇ ਜੱਫਾ ਪਾਇਆ ਸੀ ਬਾਬਾ ਜੀ, ਆਇਓ।
ਉਹਨਾਂ ਨੇ ਜੀ, ਆਜੋ।
ਆਇਓ ਬਾਬਾ ਜੀ।
ਆਓ ਜੀ।
ਅੱਛਾ, ਇਹਨਾਂ ਨੇ।
ਉਹ ਪੁਲਿਸ ਵਾਲੇ ਕੋਲੇ ਖੜੇ ਦੇਖੀ ਗਏ।
ਉਹ ਬਾਈ ਸਿੰਘ ਹੈ ਨਾ, ਉਹ ਬਾਬਾ ਜੀ ਦੀ ਕਿਰਪਾਨ ਪਾਈ ਹੈ।
ਗ੍ਰੰਥੀ ਹੈ ਜੀ, ਇਹ ਗ੍ਰੰਥੀ ਨੇ।
ਗੁਰਦੁਆਰਾ ਸਾਹਿਬ ਪਾਠੀ ਹੈ।
ਪਾਠੀ ਨਹੀਂ।
ਇਹ ਤੁਸੀਂ ਫੜਿਆ?
ਇਹਨਾਂ ਨੇ ਜੱਫਾ ਪਾਇਆ ਸੀ। ਇਹਦੀ ਕੋਲੇ ਦੁਕਾਨ ਸੀ, ਇਹਨੇ ਧੱਕਾ ਮਾਰਿਆ, ਬਾਬਾ ਜੀ ਨੇ ਜੱਫਾ ਪਾਇਆ।
ਉੱਥੇ ਉੱਥੇ ਇੱਕ ਸਬ ਇੰਸਪੈਕਟਰ ਖੜਾ ਸੀ, ਭੱਜ ਹੀ ਗਿਆ।
ਅਰੇ
ਉਹ ਦੁਕਾਨ 'ਚ ਵੜ ਗਿਆ।
ਅੱਛਾ,
ਇੱਕ ਸਬ ਇੰਸਪੈਕਟਰ ਖੜੇ, ਭੱਜ ਹੀ ਗਿਆ ਕੇਵਲ ਸਿੰਘ।
ਉਹ ਦੁਕਾਨ 'ਚ ਵੜ ਗਿਆ ਸਬ ਇੰਸਪੈਕਟਰ।
ਇੱਧਰ ਆ ਭੋਲਾ, ਇੱਥੇ ਆ ਜਾਓ ਭੋਲਾ ਬਾਈ। ਔਰ ਧੰਨਵਾਦ ਤੁਹਾਡਾ, ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਸੀ, ਪਰ ਧੰਨਵਾਦ ਤੁਹਾਡਾ ਕਰਨਾ ਪੈ ਰਿਹਾ। ਬੋਲੇ ਸੋ ਨਿਹਾਲ। ਮੈਂ ਗੁਰੂ ਦਾ ਅੰਮ੍ਰਿਤ ਛਕਿਆ ਹੈ ਤੇ ਸੱਚੇ ਪਾਤਸ਼ਾਹ ਕਿਰਪਾ ਕਰਦਾ ਹੈ। ਤੇ ਇਹਨਾਂ ਨੇ ਫੜ ਲਿਆ, ਮੈਂ ਕਿਹਾ ਵੀ ਜਿਹੜਾ ਦੋ ਹਜ਼ਾਰ ਬੰਦਾ ਇਹਨਾਂ ਕੋਲ ਦੇਖ ਲਿਓ ਜੀ।
ਉਹ ਤਾਂ ਅੰਦਰ ਵੜ ਗਏ ਜੀ।
ਨਹੀਂ ਜੀ, ਉਹ ਤਾਂ ਪੁਲਿਸ ਵਾਲੇ
ਸੱਚੀ ਗੱਲ ਹੈ ਜੀ।
ਬੋਲੇ, ਝੂਠ ਨਾ ਬੋਲਦਾ।
ਆ ਪੁੱਛੋ ਇਹਨੂੰ ਬਾਬਾ ਜੀ, ਬਾਬਾ ਜੀ ਨੂੰ ਪੁੱਛੋ।
ਪੁਲਿਸ ਵਾਲਾ ਅੰਦਰ ਵੜ ਗਿਆ ਜੀ। ਕਹਿੰਦਾ ਰਿਟਾਇਰਮੈਂਟ ਹੈ ਮੇਰੀ। ਹਾਂ, ਦੇਖ ਲਓ।
ਉਹ ਵਿਚਾਰਾ ਦੁਕਾਨ ਚੋਂ ਨਿਕਲ ਗਿਆ ਹੈ ਜੀ।
ਮੇਰੀ ਬੇਨਤੀ ਹੈ, ਫੈਸਲਾ ਕਮੇਟੀ ਨੇ ਲੈਣਾ ਹੈ, ਸਾਡਾ ਕੋਈ ਦਖਲ ਨਹੀਂਗਾ, ਕਿਉਂਕਿ ਸ਼ਹਿਰ ਦਾ ਕੰਮ ਸ਼ਹਿਰ ਵਾਲੇ ਸੰਭਾਲਣ, ਅਸੀਂ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਇਸ ਮਸਲੇ ਤੇ। ਭਾਵੇਂ ਸਾਨੂੰ ਕੋਈ ਕਈ ਹੁੰਦਾ ਰਾਜਨੀਤੀ ਕਰਨ ਦੀ ਕਈਆਂ ਨੂੰ ਆਦਤ ਹੁੰਦੀ ਹੈ, ਅਸੀਂ ਰਾਜਨੀਤਿਕ ਲੋਕ ਹੈ, ਅਸੀਂ ਐਮਐਲਏ ਮੰਤਰੀ ਲੜਦੇ, ਉਹ ਸਾਡਾ ਕੰਮ ਹੈ। ਇਹ ਫੈਸਲਾ ਸ਼ਹਿਰ ਵਾਲੇ ਨੇ ਲੈਣਾ ਹੈ, ਪਰ ਮੇਰੀ ਰਾਏ ਹੈ ਕਿ ਇਹਨੂੰ ਛੱਡਿਓ ਨਾ ਤੁਹਾਡਾ ਫੈਸਲੇ ਨੂੰ। ਇਹਨਾਂ ਨੂੰ ਵਾਰਨਿੰਗ ਦਿਓ, ਜੇ ਇੱਕ ਦਿਨ ਬਾਅਦ ਜਾਂ ਦੋ ਦਿਨਾਂ ਬਾਅਦ ਬੰਦੇ ਨਾ ਫੜੇ, ਫਿਰ ਸਾਰਾ ਸ਼ਹਿਰ ਬੰਦ ਕਰਾਵਾਂਗੇ, ਫਿਰ ਮਾਨਸਾ ਵੀ ਕਰਾਵਾਂਗੇ, ਭੁੱਚੋ ਵੀ ਕਰਾਵਾਂਗੇ, ਬਠਿੰਡਾ ਵੀ ਕਰਾਵਾਂਗੇ। ਇਹ ਲੜਾਈ ਲੜਾਂਗੇ ਤਾਂ ਜੋ ਇਹ ਜਾਗਦੇ ਰਹਿਣ, ਇਹ ਸੌਂ ਨਾ ਜਾਵੇ ਪੁਲਿਸ ਜਿਹੜੀ ਰੋਜ਼ ਸੌਂ ਜਾਂਦੀ ਹੈ। ਜੇ ਸਾਡਾ ਬਾਪੂ ਫੜ ਸਕਦਾ ਹੈ ਤਾਂ ਫਿਰ ਇਹ ਕਿਉਂ ਨਹੀਂ ਫੜ ਸਕਦੇ? ਜੇ ਇਹਨਾਂ ਦੇ ਮੁੰਡੇ ਦੇ ਗੋਲੀ ਚਲਾ ਕੇ ਗਿਆ ਹੋਵੇ ਨਾ ਕੋਈ ਐਸਪੀ ਦੇ ਮੁੰਡੇ ਦੇ, ਇਹ ਰਾਤ ਨੂੰ ਤਿੰਨ ਘੰਟੇ 'ਚ ਬੰਦਾ ਫੜ ਲੈਣ, ਪਰ ਇਹਨਾਂ ਦਾ ਮੁੰਡਾ ਨਹੀਂ। ਤੁਸੀਂ ਵੇਖੋ, ਕੋਈ ਪੁਲਿਸ ਵਾਲੇ ਦੇ ਮੁੰਡੇ ਤੇ ਚੱਲੀ ਗੋਲੀ? ਬੋਲੋ। ਪੁਲਿਸ ਵਾਲੇ ਦੇ ਨਾਲ ਖੜੇ ਨੂੰ ਮਾਰ ਜਾਣਗੇ, ਪੁਲਿਸ ਵਾਲਾ ਖੜਾ ਰਹੂਗਾ।
ਜੇ ਕੋਈ ਰਿਕਵਰੀ ਲੈਣੀ, ਕਬਜ਼ਾ ਲੈਣਾ, ਉਹ ਚੜਾ ਦੇਣਗੇ ਪੁਲਿਸ।
ਸੋ ਮੇਰੇ ਕਹਿਣ ਦਾ ਮਤਲਬ ਫੈਸਲਾ ਤੁਹਾਡਾ ਹੈ, ਲੜਾਈ ਲੜਨੀ ਚਾਹੀਦੀ ਹੈ, ਵਾਰਨਿੰਗ ਦਿਓ, ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕਰੋ। ਇਹ ਸਰਕਾਰ ਦਾ ਫਰਜ਼ ਬਣਦਾ ਹੈ। ਉੱਨੀ ਇੱਕੀ ਹੋ ਗਈ, ਇੱਕ ਚਿੱਠੀ ਤੇ ਐਫੀਡੇਵਿਟ ਲਿਖ ਕੇ ਦਿਓ ਕਿ ਅਗਰ ਮੈਨੂੰ ਕੋਈ ਜਾਨ ਨੂੰ ਹੋ ਗਿਆ, ਉਹ ਚੀਫ ਸੈਕਟਰੀ ਨੂੰ ਪਾਓ, ਹਾਈ ਕੋਰਟ 'ਚ ਪਾਓ, ਤੁਹਾਡੇ ਕੋਲ ਆ ਮਾਨਿਕ ਹੈਗਾ, ਇਹ ਦੱਸ ਦੂਗਾ। ਉਹਦੇ ਵਾਸਤੇ ਪੰਜਾਬ ਦੀ ਪੁਲਿਸ ਦਾ ਡੀਜੀਪੀ ਤੇ ਪੰਜਾਬ ਮਾਨਸਾ ਦਾ ਐਸਐਸਪੀ ਤੇ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੋਵੇਗਾ। ਅੱਜ ਸ਼ੀਸ਼ੇ 'ਚ ਵੱਜੀ ਆ ਬਾਈ, ਕੱਲ ਨੂੰ ਛਾਤੀ 'ਚ ਵੱਜਦੀ ਦਾ ਪਤਾ ਲੱਗਦਾ ਹੈ। ਰਾਤ ਨੂੰ ਨੀਂਦ ਨਹੀਂ ਆਉਂਦੀ ਜਨਾਬ। ਸੋ ਇਸ ਗੱਲ ਤੇ ਸਾਰੇ ਜਾਣੇ ਪਹਿਰਾ ਦਿਓ। ਤੇ ਤੁਹਾਨੂੰ ਦੱਸਿਆ, ਇਹ ਤਾਂ ਤਗੜਾ ਸੀਗਾ ਭੋਲਾ ਮੂਸੇ ਵਾਲਾ, ਖੜਾ ਹੋ ਗਿਆ, ਨਹੀਂ ਤਾਂ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਜਿਹੜਾ ਪੱਚੀਆਂ ਸਾਲਾਂ ਦਾ ਪੁੱਤ ਮਰ ਜੇ, ਉਸ ਤੋਂ ਬਾਅਦ ਉਹ ਖੜਾ ਹੋ ਜੇ ਪੈਰਾਂ। ਹੋਰ ਕਿਸੇ ਦਾ ਪੁੱਤ ਨਾ ਮਰੇ, ਹੋਰ ਕਿਸੇ ਦਾ ਭਰਾ ਨਾ ਮਰੇ। ਆਪਾਂ ਸਾਰਿਆਂ ਨੇ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਹੈ ਤੇ ਆਪਣਾ ਯੋਗਦਾਨ ਥੋੜਾ ਥੋੜਾ। ਚਾਰ ਘੰਟੇ ਦੁਕਾਨ ਬੰਦ ਕੀਤੀ, ਸਾਡੇ ਭਰਾਵਾਂ ਨੂੰ ਤੇ ਸਾਡੇ ਬਜ਼ੁਰਗਾਂ ਨੂੰ ਤੇ ਸਾਡੇ ਵੀਰਾਂ ਨੂੰ ਮਰਨ ਤੋਂ ਰੋਕਿਆ ਜਾ ਸਕਦਾ ਹੈ ਜੇ ਅਸੀਂ ਸਾਰੇ ਉਪਰਾਲਾ ਕਰੀਏ। ਇਹ ਵੇਖਣਾ ਵੀ ਇਹ ਇਹਨੇ ਬੁਲਾਇਆ ਨਹੀਂ ਬੁਲਾਇਆ, ਪਰ ਅਸੀਂ ਇਹਦੀ ਥਾਂ ਤੇ ਲੜਾਈ ਲੜਨੀ ਹੈ। ਪਹਿਲਾਂ ਮੇਰਾ ਸਰ ਸਕਦਾ ਸੀ ਨਾ ਆਉਂਦਾ, ਤਿੰਨ ਘੰਟੇ ਆਏ ਨੂੰ ਗੱਡੀ ਭਜਾ ਕੇ ਆਇਆ, ਤਿੰਨ ਘੰਟੇ ਆਉਣ ਨੂੰ ਗੱਡੀ ਭਜਾ ਕੇ ਹੁਣ ਜਾਊਂਗਾ, ਡੋਰ ਟੂ ਡੋਰ ਕਰੂੰਗਾ। ਮੇਰਾ ਸਰ ਸਕਦਾ ਸੀ ਅੱਜ, ਜ਼ਰੂਰੀ ਨਹੀਂ ਸੀ ਕਿਉਂਕਿ ਰਾਤ ਦੀ ਘਟਨਾ ਹੈ, ਪਰ ਮੈਂ ਇੱਥੇ ਤਾਂ ਆਇਆ ਕਿ ਮਾੜਾ ਮੋਟਾ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ, ਮਾੜੀ ਮੋਟੀ ਇਸ ਪੰਜਾਬ ਦੀ ਪੁਲਿਸ ਨੂੰ ਸ਼ਰਮ ਆਵੇ। ਇਸ ਕਰਕੇ ਮੈਂ ਐਮਐਲਏ ਆਇਆ ਤਾਂ ਤੁਸੀਂ ਪੁੱਛੋਗੇ ਤੁਹਾਡੀ ਸਰਕਾਰ ਹੈ, ਐਮਐਲਏ ਕਿਉਂ ਆਵੇ? ਪਰ ਇਹ ਕਿਹੜਾ ਪਹਿਲੀ ਘਟਨਾ ਹੈ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਘਟਨਾਕ੍ਰਮ ਵਾਪਰ ਰਿਹਾ ਹੈ। ਮੈਂ ਤਾਂ ਤੁਹਾਨੂੰ ਆਖਿਆ, ਹੁਣ ਗੈਂਗਸਟਰ ਐਮਐਲਏ ਬਣਦੇ, ਕਿਸੇ ਨੇ ਸੱਸ ਠਾਤੀ, ਕਿਸੇ ਨੇ ਹੌਲੀ ਹੌਲੀ ਮਾਂ ਠਾ ਦੇਣੀ ਹੈ, ਫਿਰ ਤੁਹਾਡਾ ਬਣੂਗਾ ਕੀ ਇਹ ਰੱਬ ਜਾਣਦਾ ਹੈ। ਕਿਉਂਕਿ ਅੱਗੇ ਤਾਂ ਸਾਡੇ ਵਾਲੇ ਸਾਰੇ ਹੱਥ ਜੋੜਦੇ ਆ, ਉਹ ਪਿਸਤੌਲ ਉਠਾਇਆ ਕਰਨਗੇ, ਉਹਨਾਂ ਨੂੰ ਜਾ ਵੀ ਨਹੀਂ ਸਕਦੇ, ਸਾਨੂੰ ਤਾਂ ਗਾਲਾਂ ਕੱਢ ਲੈਂਦੇ ਹੋ ਤੁਸੀਂ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਬਹੁਤ ਮਾੜੀ ਘਟਨਾਕ੍ਰਮ ਹੈ ਔਰ ਅਸੀਂ ਕਾਂਗਰਸ ਸਮੁੱਚੀ ਪਾਰਟੀ ਦੇ ਲੀਡਰਸ਼ਿਪ ਤੇ ਮੈਂ ਖੁਦ ਆਪ ਤੇ ਸਾਰੇ ਸਾਡੇ ਆਹ ਕੰਟੈਸਟਡ ਕੈਂਡੀਡੇਟ ਇੱਥੇ ਬੈਠੇ ਆ, ਜਿਹੜੇ ਛੋਟੇ ਸਾਡੇ ਲੀਡਰ ਸਾਹਿਬਾਨ ਆ ਉਹ ਵੀ ਬੈਠੀ ਹੈ, ਸਾਡੇ ਅਸੀਂ ਸਾਰੀ ਦੀ ਸਾਰੀ, ਅਰਸ਼ੀ ਸਾਹਿਬ ਵੀ ਆਏ ਹੈ, ਸਾਰੀ ਦੀ ਸਾਰੀ ਲੀਡਰਸ਼ਿਪ ਇਸ ਸਮੇਂ ਕਾਂਗਰਸ ਪਾਰਟੀ ਦੀ ਤੁਹਾਡੇ ਨਾਲ ਹੈ। ਫੈਸਲਾ ਕਮੇਟੀ ਦਾ, ਉਹਨੂੰ ਇੰਪਲੀਮੈਂਟ ਦੇ ਵਿੱਚ ਅਸੀਂ ਤੁਹਾਡਾ ਯੋਗਦਾਨ ਕਰਾਂਗੇ, ਤੁਹਾਡੇ ਨਾਲ ਖੜਾਂਗੇ। ਤੁਸੀਂ ਸਾਡੀ ਬੰਦਿਆਂ ਦੀ ਡਿਊਟੀ ਲਾਓਗੇ, ਅਸੀਂ ਬੰਦੇ ਲਿਆਵਾਂਗੇ। ਤੁਸੀਂ ਧਰਨੇ ਤੇ ਦਰੀ ਤੇ ਬੈਠਣ ਦੀ ਡਿਊਟੀ ਲਾਓਗੇ, ਤੁਸੀਂ ਥਾਣੇ ਬੈਠਣ ਦੀ ਲਾਓਗੇ, ਤੁਸੀਂ ਐਸਐਸਪੀ ਦਾ ਘਿਰਾਓ ਕਰਨ ਦੀ ਲਾਓਗੇ, ਅਸੀਂ ਉਹ ਸਾਰੇ ਕੰਮ ਕਰਾਂਗੇ ਜੋ ਮਾਨਸਾ ਦੀ ਉਹ ਕਮੇਟੀ ਤੇ ਮਾਨਸਾ ਦੇ ਲੋਕ ਕਹਿਣਗੇ। ਪਰ ਮੇਰੀ ਬੇਨਤੀ ਹੈ ਉਸ ਕਮੇਟੀ ਨੂੰ, ਕਿਸੇ ਦੇ ਅਸਰ ਰਸੂਖ ਚ ਨਾ ਆਇਓ। ਜੋ ਕੰਮ ਕਰਨਾ ਹੈ ਕਿ ਬੰਦਾ ਫੜੋ ਤੇ ਉਹਨੂੰ ਪੁੱਛੋ ਵੀ ਗੋਲੀ ਕਿਉਂ ਚਲਾਈ, ਇਹ ਕੰਮ ਕਰੋ ਤੇ ਬੰਦੇ ਨੂੰ ਸਿਕਿਉਰਿਟੀ ਮੁਹੱਈਆ ਕਰਾਓ। ਇਹਦੇ ਤੇ ਕਿਸੇ ਪ੍ਰਕਾਰ ਦਾ ਕੰਪਰੋਮਾਈਜ਼ ਨਾ ਕਰਿਓ, ਨਹੀਂ ਤਾਂ ਕੱਲ ਨੂੰ ਕੋਈ ਅਣਹੋਣੀ ਸਾਡੇ ਪਰਿਵਾਰ ਨਾਲ ਵਾਪਰ ਸਕਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਦੇ ਇਸ ਧਰਨੇ 'ਚ ਸ਼ਮੂਲੀਅਤ ਕੀਤੀ ਔਰ ਸ਼ਹਿਰ ਬੰਦ ਕੀਤਾ। ਮੈਂ ਵੇਖ ਰਿਹਾ ਉੱਥੋਂ ਤੋਂ ਲੈ ਕੇ ਉੱਥੋਂ ਤੱਕ ਦੁਕਾਨਾਂ। ਏਦਾਂ ਹੀ ਭਾਈਚਾਰਾ ਹੋਣਾ ਚਾਹੀਦਾ ਹੈ, ਚਾਹੇ ਸਾਡੀ ਬਣਦੀ ਹੋਵੇ ਚਾਹੇ ਨਾ ਬਣਦੀ ਹੋਵੇ। ਜਿੱਥੇ ਭਾਈਚਾਰੇ ਦਾ ਸਵਾਲ ਹੈ, ਉੱਥੇ ਭਾਈਚਾਰੇ ਨੂੰ ਸ਼ਹਿਰਦਾਰੀ ਦੇ ਨਾਂ ਤੇ, ਗਵਾਂਢੀ ਮੱਥੇ ਦੇ ਨਾਂ ਤੇ ਔਰ ਭਾਈਚਾਰਕ ਤੌਰ ਤੇ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਇੰਨੇ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ, ਜੈ ਭਾਰਤ।